ਪਾਪਾ ਰੁੱਸ ਗਿਆ ਸਾਡਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਸਾਡੇ ਇੱਕ ਹੋਰ ਨਵੇਂ vlog 'ਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਠੀਕ ਠਾਕ ਹੋਵੋਗੇ।
ਪਹਿਲਾਂ ਕਿਉਂ ਨਹੀਂ ਬੋਲੀ? ਆਹ ਦੇਖੋ ਲੰਗਰ ਲਾਇਆ ਇਹਨਾਂ ਨੇ ਅੱਜ ਬੈੱਡ ਤੇ।
ਸਵਾਦ ਬਹੁਤ ਆ।
ਕਹਿੰਦੇ ਅੱਜ ਅਸੀਂ ਅੰਦਰ ਬਹਿ ਕੇ ਖਾ ਲਈਏ ਕਿਉਂਕਿ ਅਸੀਂ ਦੇਖਣਾ ਸੀਗਾ ਬਿਗ ਬਾਸ। ਕਿੱਧਰ ਗਿਆ? ਖਤਮ ਹੋ ਗਿਆ?
ਖਤਮ ਹੋ ਗਿਆ।
ਚਲ ਵਧੀਆ ਹੋ ਗਿਆ।
ਖਤਮ ਕਰਤਾ ਆਪਾਂ ਅੱਗੇ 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 ਅੱਗੇ।
ਇੱਕ ਚ ਖਾ ਲਿਆ ਕਰੋ ਤਿੰਨੋਂ ਜਾਣੇ। ਦੇਖੋ ਕਿਵੇਂ ਭਾਂਡੇ ਲਏ ਅੱਡ ਅੱਡ।
ਮੰਮੀ ਮੇਰੇ ਨਾਲ ਖਾਣਗੇ।
ਮੈਂ ਕਿਉਂ ਤੇਰੇ ਨਾਲ ਖਾਊਂਗੀ? ਮੇਰੇ ਜੋਗਾ ਛੱਡਿਆ ਕਿਸੇ ਨੇ ਕੁਛ?
ਉਹ ਸਬਜੀ ਕਾਲਜ ਪਈ।
ਬਸ ਕੱਲੀ ਸਬਜ਼ੀ ਪਰੌਂਠੀਆਂ ਖਾ ਲਈਆਂ।
ਪਰੌਂਠੀ। ਆ ਦੇ।
ਅੱਧੀ ਪਰੌਂਠੀ ਛੱਡੀ ਆ, ਦੇਖਿਓ, ਦੇਖ ਲਓ ਮੇਰੇ ਘਰ ਵਾਲੇ ਨੇ ਮੇਰੇ ਵਾਸਤੇ ਅੱਧੀ ਪਰੌਂਠੀ ਛੱਡੀ ਆ ਜੀ, ਅੱਧੀ ਅੱਧੀ ਅੱਧੀ।
ਆ ਆ ਸੀਗੀ ਟਿਫਨ ਦੇ ਵਿੱਚ।
ਅੱਜ ਅਸੀਂ ਬਣਾਏ ਸੀ ਆਲੂ ਸ਼ਿਮਲਾ ਮਿਰਚ। ਦੇਖੋ ਇੰਨੀ ਲੇਟ ਮੈਂ vlog ਆ ਕੇ ਸਟਾਰਟ ਕੀਤਾ, ਇਹ ਸਾਰੇ ਬੀਜੀ ਸੀਗੇ ਕਾਹਦੇ 'ਚ?
ਟੀਵੀ ਦੇਖਣ ਚ।
ਹੁਣ ਕੌਲੀ ਨੂੰ ਮੂੰਹ ਲਾ ਲਓ। ਉਹ ਦੇਖੋ ਦਹੀਂ ਤਾਂ ਅਸੀਂ ਐਂ ਪੀ ਜਾਂਦੇ ਹਾਂ ਹਨਾ ਵੀ, ਖਾਂਦੇ ਖੁੰਦੇ ਨਹੀਂਗੇ।
ਆ ਮੈਂ ਲੱਸੀ ਬਣਾ ਕੇ।
ਸਭ ਤੋਂ ਪਹਿਲਾਂ ਰੋਟੀ ਮੈਂ ਦੇ ਕੇ ਗਿਆ ਸੀ ਸਾਹਿਬ ਨੂੰ, ਠੀਕ ਹੈ, ਫਿਰ ਮੈਂ ਦੇ ਕੇ ਗਿਆ ਸੀ ਗੁੰਨੂ ਨੂੰ ਤੇ ਫਿਰ ਮੈਂ ਦੇ ਕੇ ਗਿਆ ਸੀ ਪਾਪਾ ਨੂੰ।
ਮੀਨਸ ਕਿ ਪਾਪਾ ਫਸਟ, ਮੈਂ ਸੈਕਿੰਡ।
ਸਾਬੂ ਸਾਹਿਬ।
ਸੇਬੂ ਇੰਨੀ ਸਲੋ ਕਿਵੇਂ ਅੱਜ?
ਸਲੋ ਆ।
ਵਾਈ ਵਾਈ
ਹਾਂ,
ਇੰਨੀ ਸਲੋ ਕਿਉਂ?
ਮਿਰਚਾਂ ਦੇਖ ਕੇ।
ਕੀ ਦੇਖ ਕੇ?
ਮਿਰਚਾਂ।
ਕਾਰੇ ਚ ਮਿਰਚਾਂ? ਟੀਵੀ ਦੇਖ ਕੇ? ਟੀਵੀ ਦੇਖ ਕੇ ਸਲੋ ਹੋ ਜਾਂਦੇ ਆ, ਤਾਂ ਹੀ ਤਾਂ ਤੁਹਾਨੂੰ ਬਾਹਰ ਬਿਠਾਉਣੀ ਆ ਮੈਂ।
ਮੈਂ ਤਾਂ ਛੇਤੀ ਖਾ ਲਈ।
ਅੱਛਾ ਜੀ,
ਗੁੰਨੂ ਨੇ ਖਾ ਵੀ ਲਈ।
ਮੇਰੇ ਕੋਲ ਦੇਖ ਆਲੂ, ਫਿਰ ਕੀ ਕਰਾਂ ਮੈਂ?
ਆ ਇੰਨਾ ਤਾਂ ਡੋਂਗਾ ਭਰਿਆ ਪਿਆ, ਸਬਜ਼ੀ
ਆ ਇੰਨੇ ਤਾਂ ਪਏ ਐ।
ਆਲੂ ਦੋ, ਆਲੂ ਦੋ ਨਾ ਫਿਰ।
ਜਿੰਨੀ ਮਰਜ਼ੀ ਲੈ।
ਆ ਤਾਂ ਖਾ। ਇਹ ਨਹੀਂ ਖਾਣਾ।
ਖਵਾ ਦਿਓ ਤੁਸੀਂ ਇਹਨੂੰ, ਖਵਾ ਦਿਓ
ਖਾਊਂਗਾ, ਪਰ ਆਲੂ ਦੇ ਦੋ।
ਤੁਸੀਂ, ਰੋਟੀ ਖਵਾ ਦਿਓ ਇਹਨੂੰ, ਇਹ ਠੰਡੀ ਕਰ ਲੂਗਾ। ਚਲੋ ਜੀ ਹੁਣ ਮੈਂ ਵੀ ਰੋਟੀ ਖਾ ਲਾਂ, ਫਿਰ ਮੈਂ ਤੁਹਾਨੂੰ ਮਿਲਦਾ ਰੋਟੀ ਖਾ ਖੂ ਕੇ।
ਉਹਨੇ ਆਪੇ ਲਿੱਤੀ ਹੈ, ਕਹਿੰਦਾ ਮੈਂ ਖਾਣੀ ਹੈ। ਆਪੇ ਖਾਊਂਗਾ ਕਹਿੰਦਾ।
ਠੀਕ ਹੈ ਜੀ, ਠੰਡ ਬਹੁਤ ਹੋ ਗਈ ਆ। ਨਹਾ ਨੂੰ ਲਏ ਅਸੀਂ ਸਾਰੇ, ਸਾਰੇ ਨਹਾਤੇ ਹੋਏ ਆ ਅਸੀਂ, ਆਏ ਨਾ ਸਮਝੋ ਕਿ ਉੱਠਣ ਸਾਰ ਰੋਟੀਆਂ ਤੇ ਬਹਿ ਜਾਂਦੇ ਹੋ। ਟਾਈਮ ਦੇਖ ਲਓ 12 ਵਜੇ, 12 ਵਜਣ ਵਾਲੇ ਆ। ਹੁਣ ਚੱਲ ਰਿਹਾ ਸਾਡਾ ਬ੍ਰੇਕਫਾਸਟ।
ਬਾਹਰ ਤਾਂ ਹੁੰਦਾ।
ਹੁਣ ਤਾਂ ਠੀਕ ਹੋ ਗਿਆ ਮੌਸਮ, ਧੁੰਦ ਚੱਕੀ ਗਈ। 1 ਵਜੇ ਤੱਕ ਸ਼ਾਇਦ ਧੁੱਪ ਨਿਕਲ ਆਵੇ, ਜਿੱਥੋਂ ਤੱਕ ਆਈਡੀਆ, ਬਾਕੀ ਕੁਝ ਕਹਿ ਨਹੀਂ ਸਕਦੇ।
ਨਿਕਲੂਗੀ। ਇਹ ਸੋਚ ਨਹੀਂ।
ਅੱਜ ਮੈਂ ਸਿਰ ਧੋਇਆ ਸੀ, ਸਿਰ ਦੇਖੋ ਗਿੱਲਾ ਗਿੱਲਾ ਸਿਰ ਹੈ ਮੇਰਾ। ਮੈਂ ਫਿਰ ਟੋਪਾ ਲੈ ਲਿਆ, ਮੈਂ ਕਿਹਾ ਹਵਾ ਵੱਜ ਗਈ ਤਾਂ ਫਿਰ ਮੈਂ ਬਿਮਾਰ ਹੋ ਜਾਊਂਗਾ, ਫਿਰ ਰੋਟੀਆਂ ਕੌਣ ਪਕਾਊਗਾ?
ਘਰ ਦਾ ਕੰਮ ਕੌਣ ਕਰੂਗਾ? ਘਰ ਦਾ ਕੰਮ ਕੌਣ ਕਰੂਗਾ? ਗੁੱਲੂ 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 ਗੁੱਲੂ।
ਹਾਂਜੀ, ਇਸ ਕਰਕੇ ਸਾਰੇ ਮੈਨੂੰ ਕਹਿੰਦੇ, ਮੇਰੇ ਹਸਬੈਂਡ ਜੀ ਮੈਨੂੰ ਕਹਿੰਦੇ ਤੂੰ ਜਰਾਬਾਂ ਨਹੀਂ ਪਾਉਂਦੀ, ਤੂੰ ਜਰਾਬਾਂ ਕਿਉਂ ਨਹੀਂ ਪਾਉਂਦੀ, ਤੂੰ ਜਰਾਬਾਂ ਪਾ ਲਾ, ਤੈਨੂੰ ਠੰਡ ਲੱਗ ਜੂਗੀ।
ਪਰ ਕੰਮ ਕੌਣ ਕਰੂਗਾ?
ਇੱਧਰ ਆ ਜਾ। ਨਹੀਂ, ਇੱਧਰ ਪਹਿਲਾਂ।
ਥੱਕ ਗਿਆ ਰੋਟੀ ਖਾਂਦਾ, ਲੇਟ ਗਿਆ
ਵੈਸੇ ਮੈਂ
ਵੈਸੇ ਪਿਆ। ਚਲੋ ਮਿਲਦੇ ਹਾਂ ਜੀ ਤੁਹਾਨੂੰ ਰੋਟੀ ਖਾ ਕੇ। ਓਕੇ ਜੀ, ਬਾਏ ਬਾਏ।
ਮੈਂ ਫਸਟ, ਮੈਂ ਸੈਕਿੰਡ ਆ। ਓਕੇ, ਆ ਖਾ ਲਾ, ਫਿਰ ਮੈਂ ਸੈਕਿੰਡ ਆ।
ਘੁੰਮੀ ਕਰਕੇ ਆਨੇ ਅੱਜ ਠੰਡ 'ਚ ਥੋੜੀ ਜੀ। ਆ ਜਾ ਤੂੰ ਆ ਜਾ। ਕਹਿੰਦਾ ਬਹੂ ਬਹੂ ਮੈਨੂੰ ਵੀ ਲੈ ਕੇ ਜਾਓ। ਮੈਂ ਕਿਹਾ
ਮੈਨੂੰ ਵੀ ਲੈ ਕੇ ਜਾਓ, ਮੈਨੂੰ ਵੀ ਲੈ ਕੇ ਜਾਓ। ਗਾਇਸ ਨਹੀਂ ਬੂ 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 ਬੂ, ਮੈਨੂੰ ਢੋਲ ਤੇ ਫਰਕ ਪੈਂਦਾ।
ਆ ਲਾ ਦੇ। ਓਹੋ,
ਮੈਂ ਕੀ ਗੱਲ ਕਹਤੀ? ਬੂ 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 ਬੂ। ਗਾਇਸ ਦੇਖੋ, ਕ੍ਰੋਕੋਡਾਈਲ ਮੇਰਾ ਫੇਵਰੇਟ ਬਰਗਰ ਖਾਂਦਾ।
ਸਾਰਾ ਬਰਗਰ ਖਾ ਗਿਆ, ਸਾਰਾ ਬਰਗਰ। ਗੁੰਨੂ ਐਡਾ ਮੂੰਹ ਖੋਲ ਜੂ।
ਐਡਾ ਤਾਂ ਮੇਰਾ ਮੂੰਹ ਵੀ ਨਹੀਂ, ਮੇਰਾ ਮੂੰਹ ਹੈਗਾ।
ਵਿਹਲੇ ਹੋ ਗਏ ਅਸੀਂ ਘੁੰਮ ਫਿਰ ਕੇ ਭਾਈ।
ਘੁੰਮ ਫਿਰ ਕੇ ਵਿਹਲੇ ਹੋ ਗਏ, ਦਿਨਾਂ ਬਾਅਦ ਬਾਹਰ ਨਿਕਲੇ ਸੀ ਨਾ।
ਅੱਜ ਅਸੀਂ Vlog ਨਹੀਂ ਬਣਾਇਆ ਸੀ, ਅੱਜ ਅਸੀਂ ਇਕੱਲੇ ਰਹੇ ਹਾਂ, ਹਨਾ,
ਅੱਜ ਹੱਥ ਆ ਗਿਆ ਮੂਹਰੇ, ਫਿਰ ਦਊਗਾ।
ਬਿਨਾਂ ਵਲੋਗਿੰਗ ਤੋਂ ਇੰਜੋਇਮੈਂਟ ਕੀਤਾ ਅਸੀਂ।
ਬਿਨਾਂ Vlog ਤੋਂ ਇੰਜੋਇਮੈਂਟ ਕੀਤਾ ਹੈ ਨਾ ਸੈਬੂ? ਹਾਂ, ਸੈਬੂ ਹੋਰਾਂ ਨੂੰ ਮਿਲ ਗਈ ਲੇਸ।
ਪਾਰਟੀ ਕਰਤੀ ਹੁਣ ਤੁਹਾਨੂੰ ਮੰਗੀ ਹੋਣਾ ਹੁਣ।
ਹਾਂ,
ਠੀਕ ਹੈ ਜੀ।
ਕੁਛ ਕਿਤੇ ਚੱਲੀਏ ਘੁੰਮਣ,
ਤੇ ਘੁੰਮਦੀ ਤਾਂ ਫਿਰਦੀ ਆ ਤੜਕੇ ਦੀ।
ਹੋਰ ਕਿਤੇ ਜਾਣਾ ਫਿਰ।
ਆਹ ਦੇਖ ਲਓ ਲੈ।
ਰੱਖ ਦੋ। ਚੱਲ ਉੱਤਰ ਗੁੰਨੂ,
ਮੈਂ ਖਾ ਰਹੀ ਹਾਂ, ਮੈਂ ਤੁਹਾਡੇ ਨਾਲ ਜਾਊਂਗੀ।
3 ਵੱਜ ਗਏ, ਟਿਊਸ਼ਨ ਜਾਣਾ ਹੈ।
ਅੱਜ 3:30 ਜਾਣਾ ਹੈ।
ਤੇ ਬਾਹਰ ਆ ਕੇ ਖਾ ਲਾ ਫਿਰ ਉੱਥੇ।
ਮੈਂ ਤਾਂ ਗੱਡੀ ਖੜੀ ਕਰਕੇ ਆਉਣਾ ਤਾਂ ਹੁਣ ਤੇ ਅੱਜ ਆਈ ਹੈ ਗੱਡੀ ਦੀ ਵਾਰੀ ਆਪਣੀ।
ਮੈਂ ਉੱਧਰ ਹਾਂ, ਫਿਰ ਮੈਂ ਆ ਜਾਊਂਗੀ ਤੁਰ ਕੇ।
ਕਿੰਨੀ ਗੰਦੀ ਹੈ ਦੇਖੋ ਗੱਡੀ। ਆ ਰਾਣੀ ਨੂੰ ਸੁੰਦਰਾ ਬਣਾ ਦੇਣਾ,
ਚਲੋ ਚੱਲੀਏ। ਹਾਂ, ਆ ਸੀਗੀ
ਰਾਣੀ ਨੂੰ ਸੁੰਦਰਾ ਬਣਾ ਦੇਣਾ ਆਪਾਂ।
ਜੇਬਾਂ 'ਚ ਸਾਰਾ ਕੂੜਾ ਕਢਾ ਦਿਓ।
ਓਕੇ,
ਆਏ ਬੋਟਲ। ਮੰਮੀ ਬੋਟਲ ਨਹੀਂ ਨਿਕਲਦੀ, ਲੈ ਆਇਓ।
ਗੱਡੀ ਆਪਾਂ ਖੜੀ ਕਰਤੀ, ਹਜੇ ਵਾਰੀ ਨਹੀਂ ਆਈ ਆਪਣੀ। ਹਾਂ, 3:15 ਹੋ ਗਏ, 3:15 ਹੋ ਗਏ, 3:30 ਜਾਣਾ ਟਿਊਸ਼ਨ। ਗੁੰਨੂ ਗਈ ਟਿਊਸ਼ਨ ਪੜਨ ਨਾਚ ਤੇ ਆਪਣੀ ਗੱਡੀ ਦੀ ਵਾਰੀ ਆ ਗਈ ਭਾਈ, ਆਪਣੀ ਗੱਡੀ ਦੀ ਵਾਰੀ ਆ ਗਈ ਭਾਈ। ਬੜੇ ਦਿਨ ਬਾਅਦ ਚਮਕੀ ਚਮਕੀ ਮਿਲੂਗੀ, ਬਟ ਬਾਹਰ ਖੜੀ ਮਿੱਟੀ ਨਾਲ ਭਰ ਜਾਂਦੀ ਹੈ ਫੇਰ ਦੁਬਾਰਾ। ਅੰਦਰ ਹੋਵੇ ਨਾ ਸਾਫ ਸਾਫ ਖੜੀ ਰਵੇ। ਘਰੇ ਬਣ ਗਈ ਆਪਣੀ ਕਾਫੀ, ਰੈਡੀ ਹੋ ਗਈ। ਮੈਡਮ ਕਹਿੰਦੇ ਕਾਫੀ ਪੀ ਲਓ ਆ ਕੇ। ਗੱਡੀ ਆਪਣੀ ਵਾਸ਼ ਹੋ ਗਈ, ਸੁੱਕਣੇ ਚੜਾਤੀ ਹੁਣ, ਸੁੱਕੂਗੀ ਫੇਰ ਕੱਪੜਾ ਫਿਰੂਗਾ ਉੱਪਰ। ਹੈਲੋ,
ਮੈਂ ਤੁਹਾਨੂੰ ਸੱਦਣ ਆ ਰਹੀ ਸੀਗੀ ਕਿ ਕਾਫੀ ਬਣ ਗਈ ਫਿਰ।
ਮੈਂ ਆ ਗਿਆ, ਮੈਂ ਆ ਗਿਆ। ਧੋਤੀ ਆ, ਸੁੱਕਣੀ ਪਾਈ ਆ ਇਹਦੇ।
ਲੋ ਬਈ ਮਿੱਤਰੋ, ਕਹਿੰਦੇ ਗੱਡੀ ਧੋਤੀ ਗਈ ਆਪਣੀ, ਗੱਡੀ ਸੋਹਣੀ ਬਣ ਗਈ ਆਪਣੀ, ਸਾਫ ਸੁਥਰੀ ਹੋ ਗਈ ਰਾਣੀ। ਉਹ ਖੜਾ, ਉਹ ਖੜਾ ਗੱਡਾ। ਉਹ ਵੀ ਮਿੱਤਰੋ, ਗੱਡੀ ਤਾਂ ਤੁਹਾਨੂੰ ਚੈੱਕ ਹੀ ਨਹੀਂ ਕਰਾਈ ਸੀਗੀ ਮੈਂ। ਦੱਸੋ, ਲੱਗਦੀ ਹੈ ਨਾ ਸੋਹਣੀ? ਬਲੈਕ ਕਲਰ ਲੱਗਦਾ ਤਾਂ ਬਹੁਤ ਸੋਹਣਾ, ਬਟ ਸੰਭਾਲਣਾ ਬਹੁਤ ਔਖਾ ਬਲੈਕ ਕਲਰ। ਮਾਰਦੀ ਹੈ ਨਾ ਚਮਕਾਂ, ਬੁਰੀ ਨਜ਼ਰ ਵਾਲੇ ਦੂਰ ਰਹਿਣਾ ਭਾਈ। ਆ ਕੇ ਦੇਖਿਆ ਗੁਣਰੀਤ ਕੌਰ ਸਾਹਿਬ ਗੁਣ। ਲਓ ਜੀ, ਧੁੰਦਾ ਧੁੰਦੀ ਡਿੱਗਣ ਲੱਗ ਪਈ, ਉਹ ਡਿੱਗ ਪਿਆ ਬਸ।
ਜਾਣ ਕੇ, ਜਾਣ ਕੇ।
ਨਾੜ ਚੜ
ਨਾਰ ਚੜ ਗਈ, ਚੱਕੋ ਉਹਨੂੰ।
ਕੱਪੜੇ ਸਾਰੇ ਗੰਦੇ। ਬੈਟ ਫੜਾਈ ਗੁੰਨੂ ਮੈਨੂੰ।
ਖੜਾ ਦੇ ਮੈਨੂੰ।
ਕਹਿਣਗੇ ਚੱਕ ਡਿੱਗ ਪਿਆ।
ਜਾਣ ਕੇ ਕਰਦਾ ਉਹ ਬੈਟ ਲੈਣ ਦਾ ਮਾਰਾ। ਆਹ ਦੇਖੋ, ਇਹ ਐਕਟਿੰਗ ਕਰਦਾ ਸੀ ਬੈਟ ਲੈਣ ਦਾ ਮਾਰਾ, ਹੁਣ ਇਹਦੀ ਨਾੜ ਉਤਰ ਗਈ।
ਚੱਲ ਦੇ ਮੈਨੂੰ ਬੋਲਿੰਗ ਕਰਵਾ,
ਕੱਪੜੇ ਦੇਖ।
ਬੋਲਿੰਗ ਕਰਵਾ ਦੇ,
ਆਜੋ ਆਜੋ, ਠੰਡ ਹੋ ਗਈ।
ਬੋਲਿੰਗ ਕਰਵਾ। ਚੱਲ ਅੰਦਰ। ਮੰਮੀ ਨੇ ਕਿਹਾ ਮੰਮਾ
ਬੋਲਿੰਗ ਕਰਾ ਕੇ ਦੇ ਉਹਨੂੰ ਇੱਕ, ਆਪ ਤਾਂ ਕਰਾ ਲਈ।
ਮੈਂ ਵੀ ਨਾ ਕਰੀ ਜਾਣੀ ਹੈ, ਮੈਂ ਇਹਨੂੰ ਆਊਟ ਕਰਤਾ ਹੁਣ ਨਹੀਂ।
ਹਾਂ, ਬੋਲਿੰਗ ਕਰਾ।
ਮੈਂ ਵੀ ਆਊਟ ਕਰੂੰਗੀ ਤੈਨੂੰ। ਉੱਥੇ ਨਹੀਂ, ਮੈਨੂੰ ਥੱਲੋਂ ਮਾਰ। ਮੈਂ ਉੱਥੇ ਨਹੀਂ ਕਰਦਾ,
ਓ ਵੈਰੀ ਗੁੱਡ।
ਨਹੀਂ ਤਾਂ ਐਵੇਂ ਮਾਰ। ਸਿਕਸ।
ਚੱਲ ਚੱਲ ਜਲਦੀ।
ਇਹ ਨਹੀਂ ਮੰਨੇਗਾ।
ਵਾਈਡ ਹੈ,
ਵਿਕਟ ਤੇ ਨਹੀਂ ਲੱਗੀ, ਹਿੱਟ ਹੋ ਗਈ ਹੈ। ਓਏ, ਕੈਚ ਕਰਾ, ਕੈਚ।
ਲੈਦਰ ਦੀ ਬਾਲ ਹੈ, ਬੈਟ ਟੁੱਟ ਜਾਣਾ ਤੁਹਾਡਾ।
ਨਹੀਂ ਟੁੱਟ।
ਲੋ ਵੀ ਮਿੱਤਰੋ, ਟਾਈਮ ਹੋ ਗਿਆ ਇੰਨਾ, ਲੰਗਰ ਪਾਣੀ ਅਸੀਂ ਛਕ ਲਿਆ ਤੇ ਸੈਬੂ ਕਹਿੰਦਾ ਪਾਪਾ ਮੈਂ ਵੀ ਐਂ ਬੰਨਣਾ। ਕਿੱਥੇ ਸੈਬੂ? ਆ ਦਿਖਾਈ ਮਤ। ਆਏ ਆਏ ਸੈਬੂ, ਦੇਖੋ ਕਿੰਨਾ ਸੋਹਣਾ ਲੱਗਦਾ ਹੱਸਦਾ ਨਾਲ, ਹੱਸੀ।
बदल गए जज्बात। बिग बॉस आपने क्या किया है? बस तेरा क्या किया तेरा।
ਗ੍ਰੀਨ ਟੀ ਤਿਆਰ ਹੋ ਗਈ ਮੈਡਮ ਦੀ। ਇੱਧਰ ਹਲਦੀ ਵਾਲਾ ਦੁੱਧ ਜਵਾਕਾਂ ਦਾ ਰੋਜ਼ ਹੀ ਬਣਦਾ।
ਗਾਇਸ, ਆ ਦੇਖੋ ਮੇਰਾ ਹੱਥ ਪਹੁੰਚ ਗਿਆ।
ਇਹ ਹੈ ਗ੍ਰੀਨ ਟੀ।
ਗਾਇਸ,
ਸਾਰੇ ਦਿਨ ਦਾ ਖਾਧਾ ਫਾਸਟ ਫੂਡ ਵਗੈਰਾ, ਫਿਰ ਗ੍ਰੀਨ ਟੀ ਵੀ ਪੀਣੀ ਪੈਂਦੀ ਹੈ।
ਹੱਥ ਪਹੁੰਚ ਜਾਂਦਾ, ਦੇਖੋ। ਓਏ ਗਾਇਸ, ਮੈਨੂੰ ਦੇਖੋ। ਸਾਈਡ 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 ਦੂਰ।
ਗਰਮ ਹੈ।
ਆ ਦੇਖੋ, ਇਹਦਾ ਹੱਥ ਪਹੁੰਚ ਜਾਂਦਾ। ਆ ਇੱਕ ਔਰ, ਇੱਕ ਔਰ, ਪਿੱਛੇ ਪਿੱਛੇ ਪਿੱਛੇ। ਔਰ ਦੇਖੋ ਗਾਇਸ, ਆ ਦੇਖੋ।
ਕੀ ਸਮਝੀਏ?
ਗਾਇਸ, ਆ ਦੇਖੋ, ਮੇਰਾ ਵੀ ਹੱਥ ਲੱਗ ਜੂ। ਇਹ ਮੇਰਾ ਉੱਪਰ ਜੰਪ ਮਾਰ।
ਸਾਈਡ ਹੋ ਜਾਓ, ਗਲਾਸ ਗਰਮ ਹੈ।
ਮੇਰਾ ਤੇਰੇ ਤੋਂ
ਜਾਣ ਦੋ ਪਾਪਾ ਨੂੰ।
ਮੇਰਾ
ਮੰਜੇ ਡਾਹ ਤੇ ਆਪਾਂ ਤੇ ਬਸ ਵਿਹਲੇ।
ਪਾਪਾ ਵਾਲੀਬਾਲ ਖੇਡੀਏ।
ਧੁੱਪ ਨਿਕਲਦੀ ਨਹੀਂ ਤੇ
ਆਰੇ ਵਾਲੀਬਾਲ ਖੇਡ, ਵਾਲੀਬਾਲ ਖੇਡਦੇ ਆ।
ਕੱਪੜਿਆਂ ਦਾ ਬੁਰਾ ਹਾਲ ਹੋਇਆ ਪਿਆ। ਸੈੱਟ।
ਗਾਇਸ, ਦੇਖੋ ਕੀ ਹੋ ਗਿਆ। ਉਹ ਦੇਖ ਸਾਈਡ। ਓਏ ਪਾਗਲ।
ਪਾਪਾ ਰੁੱਸ ਗਿਆ ਸਾਡਾ ਪਾਪਾ।
ਪਾਪਾ ਰੁੱਸ ਗਏ। ਪਾਪਾ ਰੁੱਸ
ਪਾਪਾ ਰੁੱਸ ਗਿਆ ਸਾਡਾ, ਪਾਪਾ ਰੁੱਸ ਗਿਆ।
ਗਾ। ਮੰਮੀ ਮਾਰੇ ਮਾਰ।
ਸੈਬੂ ਨੋ, ਸਾਹਿਬ ਇਧਰ ਪਾਪੇ ਨੂੰ ਢਾਲ।
ਮੰਮੀ ਮਾਰਦਾ।
ਓਹੋ
ਤਾਜ ਤਾਰਾ ਸੁਣ।
ਜਾ ਉੱਥੇ ਸੈਬੂ ਤੂੰ।
ਗਾਇਸ, ਦੇਖ ਲਓ, ਉਹ ਦੇਖੋ ਮੰਮਾ।
ਨਾ, ਕੁਛ ਨਹੀਂ ਆਇਆ, ਕੁਛ ਨਹੀਂ ਆਇਆ। ਪਰੇ ਜਾ। ਪੱਗ ਵਾਲਾ ਭਾਈ ਸਾਡਾ।
ਨਾ ਕਰੋ।
ਉੱਠ ਜਾ, ਖੜ ਜਾ, ਪਰੇ ਹੋ ਸੈਬੂ, ਤੁਹਾਡੇ ਤੋਂ ਨਹੀਂ ਲੋਟ ਆਉਂਦਾ ਇਹ।
ਕੀ ਕਰਨਾ? ਕੀ ਕਰਨਾ?
ਖੜੇ ਹੋ। ਗਾਇਸ, ਸਾਨੂੰ ਬਾਅਦ ਚ ਦੱਸਦੇ ਕੀ ਹੋਇਆ ਸੀਗਾ। ਅਸੀਂ ਵੀ ਮौज ਮਸਤੀ ਕਰ ਲਈ ਥੋੜੀ ਜੀ।
ਕੀ ਹੋਇਆ? ਕਿਵੇਂ ਹੋ ਜੀ ਸਾਰੇ? ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਮੈਂ ਕੁਝ ਕੁ ਗੱਲਾਂ ਬਾਤਾਂ ਤੁਹਾਡੇ ਨਾਲ ਕਰਨੀਆਂ ਸੀ ਤੇ ਮੈਂ ਕਿਹਾ ਚਲੋ ਹੁਣ ਕਰ ਲਈਏ ਆਪਾਂ ਗੱਲਾਂ। ਇਸ ਸੀਗੀਆਂ ਕਿ ਸਾਡੇ ਕਈ ਭੈਣਾਂ ਪੁੱਛਦੀਆਂ ਗੀਆਂ ਕਿ ਤੁਹਾਡੇ Father ਸਾਹਿਬ ਬੋਲਦੇ ਕਿਉਂ ਨਹੀਂਗੇ, ਵੀ ਉਹਨਾਂ ਨੂੰ ਕੀ ਪ੍ਰੋਬਲਮ ਆ। ਤੇ ਉਹਨਾਂ ਬਾਰੇ ਦੱਸ ਰਹੇ ਸੀ ਕਿ ਸਾਡੇ ਪਾਪਾ ਦੀ ਆਵਾਜ਼ ਕਿਉਂ ਚਲੀ ਗਈ। ਉਹਨਾਂ ਦੇ ਨਾ ਬ੍ਰੇਨ ਦੇ ਸੈੱਲ ਵੀਕ ਹੋ ਗਏ ਆ, ਤਾਂ ਇਸ ਕਰਕੇ ਉਹਨਾਂ ਦੀ ਆਵਾਜ਼ ਚਲੀ ਗਈ ਹੈ ਤੇ ਹੁਣ ਉਹ ਬੋਲ ਨਹੀਂ ਪਾਉਂਦੇ। ਤਾਂ ਉਹ ਫਿਰ ਸਾਨੂੰ ਜਾਂ ਤਾਂ ਇਸ਼ਾਰਿਆਂ ਨਾਲ ਸਮਝਾਉਂਦੇ ਆ ਜੇ ਕੋਈ ਗੱਲ ਕਰਨੀ ਹੁੰਦੀ ਆ, ਤੇ ਜਾਂ ਫਿਰ ਉਹ ਮੈਸੇਜ ਟਾਈਪ ਕਰ ਦਿੰਦੇ ਆ, ਲਿਖਿਆ ਵੀ ਨਹੀਂ ਜਾਂਦਾ ਉਹਨਾਂ ਦਾ। ਬਾਡੀ ਦਾ ਨਰਵਸ ਸਿਸਟਮ ਵੀ ਵੀਕ ਹੋ ਗਿਆ, ਇਸ ਕਰਕੇ ਉਹਨਾਂ ਨੂੰ ਲਿਖਣ 'ਚ ਵੀ ਪ੍ਰੋਬਲਮ ਆ ਤੇ ਤੁਰਨ ਫਿਰਨ 'ਚ ਵੀ ਪ੍ਰੋਬਲਮ ਆ ਤੇ ਉਹਨਾਂ ਨੂੰ ਬੋਲਣ 'ਚ ਵੀ ਪ੍ਰੋਬਲਮ ਆ। ਬੋਲੇ ਤਾਂ ਤੁਸੀਂ ਹੋਰ ਦੇਖਦੇ ਹੀ ਹੋ ਵੀ ਜਮਾ ਹੀ ਨਹੀਂ ਜਾਂਦਾ, ਬਸ ਉਹ ਇੱਕ ਸਾਇਲੈਂਟ ਹੋ ਗਏ। ਤਾਂ ਇਸ ਕਰਕੇ ਤੁਸੀਂ ਜਦੋਂ ਵੀ ਅਸੀਂ ਉਹਨਾਂ ਕੋਲੇ ਵੀਡੀਓ ਬਣਾਉਂਦੇ ਹਾਂ, ਉਹਨਾਂ ਦੀ ਬੋਲਦੇ ਆ, ਤਾਂ ਉਹ ਕਹਿੰਦੇ ਕਿ ਤੁਸੀਂ ਬੋਲਦੇ ਹੋ ਤਾਂ ਉਹ ਰਿਪਲਾਈ ਕਿਉਂ ਨਹੀਂ ਕਰਦੇ। ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਸੀਗੀ ਕਿ ਉਹ ਇਸ ਕਰਕੇ ਨਹੀਂ ਰਿਪਲਾਈ ਕਰਦੇ ਕਿ ਉਹਨਾਂ ਦੀ ਆਵਾਜ਼ ਚਲੀ ਗਈ ਹੈ,
ਆਵਾਜ਼ ਤੇ ਅਟੈਕ ਹੋ ਗਿਆ ਗਲੇ ਤੇ।
ਕੁਦਰਤੀ ਕੁਛ ਵੀ ਹੈ। ਤੇ ਅਸੀਂ ਕੋਈ ਵੀ ਡਾਕਟਰ ਨਹੀਂ ਛੱਡਿਆ। PGI ਤੋਂ ਸਟਾਰਟ ਕੀਤਾ ਸੀ ਉਹਨਾਂ ਦਾ ਟ੍ਰੀਟਮੈਂਟ। PGI, Chandigarh, Mohali, Ludhiana, Patiala, ਕੋਈ ਸ਼ਹਿਰ ਨਹੀਂ ਛੱਡਿਆ, ਕੋਈ ਡਾਕਟਰ ਨਹੀਂ ਛੱਡਿਆ। ਨਾ ਅਸੀਂ ਦੇਸੀ ਛੱਡਿਆ, ਨਾ ਅੰਗਰੇਜ਼ੀ ਛੱਡਿਆ।
ਨਾ ਕੋਈ ਹੋਮੋਪੈਥਿਕ ਛੱਡਿਆ, ਨਾ ਕੋਈ ਆਯੁਰਵੈਦਿਕ ਛੱਡਿਆ, ਸਾਰੇ ਕਿਤੇ ਅਸੀਂ ਈਵਨ ਕਿ ਧਰਮਸ਼ਾਲਾ ਤੱਕ ਵੀ ਅਸੀਂ ਉਹਨਾਂ ਦੀ ਮੈਡੀਸਨ ਲੈਣ ਵਾਸਤੇ ਗਏ ਸੀਗੇ।
ਧਰਮਸ਼ਾਲਾ।
ਜਿੱਥੇ ਕੋਈ ਸਾਨੂੰ ਦੱਸਦਾ ਵੀ ਉੱਥੇ ਜਾਓ, ਉੱਥੇ ਜਾਓ, ਅਸੀਂ ਉੱਥੇ ਜਾਂਦੇ ਹਾਂ, ਬਟ ਕੋਈ ਫਰਕ ਨਹੀਂ ਪਿਆ। ਤੇ ਆਪਣੇ ਜਿਹੜੇ ਪ੍ਰਾਈਵੇਟ ਹੋਸਪਿਟਲਸ ਵਾਲੇ ਡਾਕਟਰ, ਉਹ ਕਹਿੰਦੇ ਆ ਕਿ ਹਜੇ ਤੱਕ ਬ੍ਰੇਨ ਦੇ ਸੈੱਲਾਂ ਦੀ ਮੈਡੀਸਨ ਹੀ ਨਹੀਂ ਬਣੀ, ਵੀ ਉਹ ਕਹਿੰਦੇ ਤੁਸੀਂ ਵੀ ਇਹਨਾਂ ਨੂੰ ਨਹੀਂ ਫਰਕ ਪੈਣਾ। ਇਹ ਕੁਦਰਤੀ ਚਮਤਕਾਰ ਆ, ਜੇ ਹੋ ਜੇ ਤਾਂ ਇਹਨਾਂ ਦੀ ਆਵਾਜ਼ ਵਾਪਸ ਆ ਸਕਦੀ, ਅਦਰਵਾਈਜ਼ ਨਹੀਂ। ਤੇ ਫਿਰ ਹੁਣ ਉਹ ਡਾਕਟਰ ਆ PGI 'ਚੋਂ ਆਏ ਹੋਏ ਆ, ਇੱਥੇ ਆਪਣੇ ਬਠਿੰਡੇ ਹੀ ਆ, ਤੇ ਉਹਨਾਂ ਤੋਂ ਉਹਨਾਂ ਦਾ ਟਰੀਟਮੈਂਟ ਚੱਲਦਾ। ਤੇ ਟਰੀਟਮੈਂਟ ਇਹੀ ਹੈ ਕਿ ਜਿਹੜਾ ਹੁਣ ਜਿਵੇਂ ਉਹਨਾਂ ਦੀ ਬਾਡੀ ਆ ਵੀ ਬਸ ਉਹ ਕਹਿੰਦੇ ਸਟੇਬਲ ਰਹਿ ਸਕਦੀ ਹੈ, ਇਦੋਂ ਘਟੂਗੀ ਨਹੀਂ, ਇਦੋਂ ਵਧੂਗੀ ਨਹੀਂ ਪ੍ਰੋਬਲਮ, ਵੀ ਜਿੱਦਾਂ ਲਾਈਫ ਚੱਲ ਰਹੀ ਹੈ ਬਸ ਚੱਲੂਗੀ। ਇਸ ਕਰਕੇ ਉਹਨਾਂ ਨੂੰ ਮੈਡੀਸਨ ਦੇ ਰਹੇ ਆ ਤੇ ਸਾਡੇ ਵਿੱਚ ਬੈਠੇ ਆ, ਇੰਨਾ ਹੀ ਸਾਡੇ ਲਈ ਬਹੁਤ ਆ। ਤੇ ਹੁਣ ਤੁਹਾਨੂੰ ਪਤਾ, ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ ਵੀ ਉਹ ਕਿਉਂ ਨਹੀਂ ਬੋਲਦੇ ਸਾਡੇ ਨਾਲ। ਠੀਕ ਹੈ ਜੀ। ਤੇ ਇਹ ਸੀ ਉਹਨਾਂ ਦੀ ਜ਼ਿੰਦਗੀ ਦਾ ਸੱਚ, ਉਹਨਾਂ ਦੀ ਆਵਾਜ਼ ਜਾਣ ਦਾ ਸੱਚ, ਵੀ ਉਹ ਸਾਡੇ ਨਾਲ ਕਿਉਂ ਨਹੀਂ ਬੋਲਦੇ। ਠੀਕ ਹੈ ਜੀ। ਤੇ ਆ ਬੱਚੇ ਸਾਡੇ ਹੁਣ ਪੜ੍ਹ ਰਹੇ ਆ, ਰਾਤ ਨੂੰ ਇਹਨਾਂ ਨੂੰ ਪੜ੍ਹਾਈ ਕਰਨੀ ਹੁੰਦੀ ਆ, ਦਿਨੇ ਇਹਨਾਂ ਨੇ ਮਸਤੀ ਕਰਨੀ ਹੁੰਦੀ ਆ।
ਕੌਣ?
ਠੀਕ ਹੈ ਜੀ। ਤੇ ਅੱਜ ਦਾ Vlog ਆਪਾਂ ਇੱਥੇ ਹੀ ਕਰਦੇ ਹਾਂ ਐਂਡ, ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੇਂ Vlog ਦੇ ਨਾਲ। ਤੁਸੀਂ ਵੀ ਸਾਰੇ ਜਾਣੇ
ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ Vlog ਪਸੰਦ ਆਇਆ ਹੋਣਾ। ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਜਾਇਓ। ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਬੈਲ ਆਈਕਨ ਤੇ ਕਲਿੱਕ ਕਰ ਦਿਓ। ਓਕੇ
ਹੁਣ ਅਸੀਂ ਛੋਟੇ ਪਾਉਣ ਲੱਗੇ Vlog.
ਤੇ ਤੁਸੀਂ ਵੀ ਸਾਰੇ ਜਾਣੇ ਪ੍ਰੇਅਰ ਕਰਿਓ ਕਿ ਹੋ ਸਕਦਾ ਕਦੇ ਕਿਸੇ ਦੀ ਦਵਾਈ ਲੱਗ ਜਾਂਦੀ ਹੈ ਕਿ ਉਹਨਾਂ ਦੀ ਆਵਾਜ਼ ਵਾਪਸ ਆ ਜਾਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੋਊਗਾ।
ਹੁਣ ਅਸੀਂ ਛੋਟੇ Vlog ਪਾਉਣ ਲੱਗੇ, ਸਾਰੇ ਕਹਿੰਦੇ ਬਾਹਲੇ ਵੱਡੇ ਪਾਉਂਦੇ ਭਾਈ ਤੁਸੀਂ।
ਹਾਂ,
ਹੁਣ ਅਸੀਂ ਥੋੜਾ ਥੋੜੀ ਚੀਜ਼ਾਂ ਹੀ ਦਿਖਾਇਆ ਕਰਾਂਗੇ।
ਫੁੱਲ ਇੰਜੋਏ ਕਰਿਆ ਕਰੋ। ਰੂਟੀਨ ਦੇ Vlog ਵੈਸੇ ਵੀ ਆਪਣੇ ਪਹਿਲਾਂ ਵੀ ਛੋਟੇ, ਜਦੋਂ ਕੋਈ ਫੰਕਸ਼ਨ ਆ ਜਾਏ ਜਾਂ ਕੁਛ ਆ ਜਾਂਦਾ ਸੈਲੀਬ੍ਰੇਸ਼ਨ ਦਾ, ਫਿਰ ਉਹ ਆਪੇ ਹੀ
ਫਿਰ ਆਪਾਂ ਕੋਈ ਕੱਟਦੇ ਨਹੀਂ ਨਾ, ਆਪਾਂ ਸਾਰਾ ਪਾ
ਆਪੇ ਹੀ
ਆਟੋਮੈਟਿਕ ਹੀ
ਦਿੰਦੇ ਹਾਂ,
ਵੱਡਾ ਹੋ ਜਾਂਦਾ।
ਵੱਡਾ ਹੋ ਜਾਂਦਾ।
ਆਪਾਂ ਸਾਰੇ ਪਾ ਦਿੰਦੇ ਹੁੰਦੇ।
ਆਪਾਂ ਸਾਰਾ ਪਾ ਲੈਂਦੇ, ਆਪਾਂ ਨੂੰ ਐਂ ਚੱਲ ਇੰਜੋਏ ਕਰਨਗੇ ਸਾਰੇ, ਬਟ ਜਿਨ੍ਹਾਂ ਨੇ ਕਰਨਾ ਉਹਨਾਂ ਨੇ ਕਰ ਹੀ ਲੈਣਾ, ਉਹਨਾਂ ਨੇ ਦੇਖਣਾ ਹੀ ਦੇਖਣਾ।
ਹੂੰ
ਪਰ ਕਈਆਂ ਕੋਲ ਨਹੀਂ ਟਾਈਮ ਹੁੰਦਾ, ਨਹੀਂ ਦੇਖਿਆ ਜਾਂਦਾ, ਇਸ ਕਰਕੇ ਅਸੀਂ ਹੁਣ Vlog
ਪਰ
ਪਤਾ ਹੀ ਨਹੀਂ ਸਾਡਾ ਕਿਆ,
ਛੋਟੇ ਪਾਉਂਦੇ ਆ।
ਛੋਟੇ ਲੈ ਕੇ ਆ ਰਹੇ। ਕਿਵੇਂ?
ਪਤਾ ਹੀ ਨਹੀਂ ਸਾਡਾ, ਵੱਡਾ ਵੀ ਹੋ ਜਾਏ, ਛੋਟਾ ਵੀ ਹੋ ਜਾਏ।
ਹਾਂ, ਕਿਸੇ ਦਿਨ ਵੱਡਾ ਵੀ ਹੋ ਸਕਦਾ, ਆਉਣ ਵਾਲੇ ਟਾਈਮ ਤੇ ਸਾਡੇ ਵਿਆਹ ਦਾ Vlog ਵੱਡਾ ਵੀ ਹੋ ਸਕਦਾ,
ਹੂੰ
ਹਨਾ ਜੀ, ਛੋਟਾ ਵੀ ਹੋ ਸਕਦਾ।
ਮੰਮਾ, ਆਪਦੇ ਹੱਥਾਂ 'ਚ ਨਾ ਚੂੜੇ ਪਾ ਲਿਓ, ਠੀਕ ਹੈ?
ਹਾਂਜੀ, ਦੱਸੋ ਜੀ। ਤੇਰੇ ਪਾਪਾ ਮੈਨੂੰ ਚੂੜਾ ਦਵਾਉਂਦਾ ਹੀ ਨਹੀਂ।
ਆ ਬਣਾਤਾ।
ਉਹ ਵੈਰੀ ਗੁੱਡ, ਐਡਾ ਵੱਡਾ ਬਣਾਤਾ ਓਏ ਤੂੰ ਤਾਂ।
ਹੋਰ
ਅੱਜ ਕਰੇ ਨੇ ਮੈਡਮ ਕਹਿਣਗੇ ਕਿੱਥੋਂ ਬਣਾਇਆ, ਤੇ ਵੀ ਛੋਟਾ ਜਿਹਾ ਬਣਾਉਣਾ ਸੀਗਾ।
ਇੱਥੇ ਤਾਂ ਗਾਂ ਲੱਗਦੀ ਹੈ।
ਓਏ, ਛੋਟੂ ਬਣਾਉਣਾ ਸੀ।
ਚੱਲ ਕੋਈ ਨਾ, ਬਣਾ ਤਾਂ ਬਹੁਤ ਸੋਹਣਾ, ਸੋਈ ਹੈ, ਸਹੀ ਹੈ।
ਚਲ ਮੈਡਮ ਸਟਾਰ ਦੇਣਗੇ, ਗੁੱਡ ਦੇਣਗੇ ਸੈਬੂ ਨੂੰ।
ਬਾਏ।
ਓਕੇ ਜੀ, ਬਾਏ ਬਾਏ।
ਹਜੇ ਹੁਣ ਆਇਆ ਤਾਂ ਹੁਣ।
ਇੱਥੇ ਹੀ ਕਰ।